ਆਰ ਖੜਦਾ ਹਾਂ ਉਹ ਪੁੱਛਦੇ ਨੇ ਕਿ ਰਾਤ ਦੀ ਕੋਈ ਕਿਸੇ ਨੇ ਕੀਤੀ ਹੈ ਬਾਰੇ ਪੁੱਛਦੇ ਆਂ ਜੀ ਆਪਾਂ ਦਾ ਬੁਰਾ ਕੋਈ ਨਹੀਂ ਆਪਾਂ ਕੋਲੇ ਆਪਾਂ ਪਤਾ ਲੋਕੀ ਦੇ ਨੰਬਰ ਤੇ ਬੱਲ ਜਾਂਦੀ ਆ ਪਰ ਕੋਈ ਜੀ ਨਹੀਂ ਕਰਦੀ ਛੱਡਿਆ ਨਹੀਂ ਉਹਦਾ ਗੈਪ ਕਰਤਾ ਉਹਨਾਂ ਨੇ ਉਹ ਐਸਾ ਰਹੂ ਭਾਈ ਭਾਈ

देखो बहुत वाकई बहुत दुखदाई घटना है ਰਵੀਨ ਗੋਗੀ ਜੀ ਤੇ ਨੀਹਾ ਮਿੱਤਲ ਜੀ ਜਿਹੜੇ ਕਿ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਜਾਨ ਚਲੀ ਗਈ ਆ ਬਹੁਤ ਵਧੀਆ ਪਰਵਾਰ ਵੀ ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਸ਼ਮਸ਼ਾਨ ਘਾਟ ਦੇ ਵਿੱਚ ਗੋਗੀ ਜੀ ਨੇ ਸੇਵਾ ਕਰਦੇ ਤੇ ਮੰਦਿਰਾਂ ਦੇ ਵਿੱਚ ਸੇਵਾ ਕਰਦੇ ਜਿੱਥੇ ਵੀ ਕੋਈ ਲੋੜਵੰਦਾ ਨੂੰ ਲੋੜ ਹੁੰਦੀ ਦੀ ਮੂਹਰੇ ਹੋ ਕੇ ਸੇਵਾ ਕਰਦੇ ਸੀ ਸੋ ਬੜਾ ਘਾਟਾ ਪਿਆ ਮਹੱਲੇ ਦੇ ਵਿੱਚ ਵੀ ਇਹਨਾਂ ਦਾ ਬਹੁਤ ਵਧੀਆ ਲੋਕਾਂ ਦੀ ਸੇਵਾ ਦੇ ਪ੍ਰਤੀ ਆਧਾਰ ਸੀਗਾ ਤੇ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਹੁਤ ਵਧੀਆ ਹੋਣ ਹਾਰਨੇ ਕਿਉਂਕਿ ਬੜੇ ਚਿਰ ਤੋਂ ਸਾਡੇ ਜਥੇਬੰਦੀ ਨਾਲ ਜੁੜੇ ਹੋਏ ਸੀ ਉਹ ਬੜੀ ਸੇਵਾ ਕਰੀਏ ਉਹਨਾਂ ਨੇ ਸਿਰ ਵਾਕਈ ਬਹੁਤ ਵੱਡਾ ਸਾਡੇ ਮਹੱਲੇ ਨੂੰ ਕੀ ਸਾਰੇ ਨਾਬੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ ਪਤਾ ਲੱਗੇ ਕਿ ਕਿੱਥੋਂ ਜਾ ਰਹੇ ਸੀਗੇ ਇਹ ਇਹ ਮੇਰੇ ਖਿਆਲ ਚ ਕੋਈ ਪਾਰਟ ਵਿਆਹ ਵਗੈਰਾ ਤੋਂ ਆ ਰਹੇ ਸੀਗੇ ਜੀ ਪਟਿਆਲੇ ਤੋਂ ਤੇ ਇੱਕ ਆਡੀਕਾਰ ਸੀਗੀ ਜਿਹੜੀ ਕਿ ਆਪਸੇ ਟਕਰਾ ਗਏ ਨੇ ਇਹ ਇਹਨਾਂ ਦੀ ਉੱਥੇ ਮੌਤ ਹੋ ਗਈ ਇਹ ਦੋਚੇ ਆਡੀਕਾਰ ਵਾਲੇ ਦੀ ਵੀ ਹੋ ਗਈ ਹਾਂ ਉਹਨਾਂ ਦੀ ਵੀ ਹੋਣਾ ਉਹਨਾਂ ਦੀ ਵੀ अच्छा ਟੀਮ ਹੋਇਆਗਾ ਕਿ ਜਿਵੇਂ ਗੱਡੀ ਚ ਗੱਡੀ ਵੱਜੀ ਐ ਨਾ ਜੀ ਉਹ ਦਰਖਤਾਂ ਚ ਵੱਜ ਗਈਆਂ ਗੱਡੀਆਂ ਦੋਏ ਉਹ ਮੌਕੇ ਤੇ </body>ਕਰ ਰਹਾ ਟਾਇਰ ਕਰ ਲਿਆ ਜੀ ਅੱਛਾ </body>ਕਰ ਰਹਾ ਟਾਇਰ ਕਰੀ ਆ ਗੱਡੀਆਂ ਤੇ ਗੱਡੀਆਂ ਵੱਜ ਕੇ ਜਿਵੇਂ ਟੈਕ ਹੁੰਦਾ ਉਵੇਂ ਕੇ ਡੈਥ ਹੋ ਵੀ ਉਹਨਾਂ ਦੀ ਮੌਕੇ ਤੇ ਕਿਹੜੀ ਕਿਹੜੀ ਡੈਥ ਹੋ ਵੀ ਸੀ ਮੌਕੇ ਤੇ ਜਿਹੜਾ ਉਹ ਦੂਜਾ ਥੀ ਉਹਦੀ ਰਜਿੰਦਰ ਆਏ ਆਪਣੇ ਹਸਪਤਾਲ ਚ ਹੋਈ ਐ ਜੀ ਸਿਵਲ ਹਸਪਤਾਲ ਚ ਦੂਜੇ ਦੀ ਹੋਤੇ ਹੋਈ ਹੈ ਜੀ ਕਲੰਬੀਏ ਚ ਅੱਛਾ ਹਾਂ ਜੀ ਕਿੰਨੇ ਟੋਟਲ ਮੌਤ ਹੋਈਆਂ ਤਿੰਨ ਹੋਈਆਂ ਜੀ ਇੱਕ ਕੌਡੀਕਰ ਵਾਲੇ ਦੀ ਜੀ ਹਾਂਜੀ ਇੱਕ ਪਤੀ ਪਤਨੀ ਤੇ ਅੱਛਾ ਇੱਕ ਦੀ ਕਲੰਬੀਏ ਚ ਹੋਈ ਹੈ ਡੈਥ ਇੱਕ ਦੀ ਤੇ ਹੁਣ ਕੀ ਫਰਦਰ ਕਾਰਵਾਈ ਕਰ ਰਹੇ ਕਾਰਵਾਈ ਸਾਰੀ ਆਉਣਗੇ ਅੰਚਾਰ ਸਾਹਿਬ ਬਾਣ ਦੀ ਕਰਵਿੰ ਕਰਾਂਗੇ ਜੀ